ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ, ਟਾਈਮ ਹੋ ਗਿਆ 3:30 ਵਜੇ ਦਾ। ਤੇ ਆਪਾਂ ਰੋਟੀ ਛਕ ਲਈ ਆ, ਪ੍ਰਸ਼ਾਦਾ ਛਕ ਲਿਆ ਤੇ ਚਾਹ ਆਪਾਂ ਬਣਾ ਕੇ ਕੋਲੇ ਰੱਖੀ ਹੋਈ ਆ ਕੱਪ ਵਿੱਚ ਪਾ ਕੇ। ਤੇ ਕਰੇਲੇ ਵਗੈਰਾ ਆਪਾਂ ਛਿੱਲ ਲਏ, ਧੁੱਪ ਲਵਾ ਲਈ ਆ ਉਹਨਾਂ ਨੂੰ। ਹੁਣ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ, ਜਿੱਦਾਂ ਮੇਰੀ ਦਾਦੀ ਬਣਾਉਂਦੀ ਹੁੰਦੀ ਸੀ, ਬਿਲਕੁਲ ਉਸੇ ਤਰੀਕੇ ਨਾਲ ਆਪਾਂ ਬਣਾਵਾਂਗੇ। ਤੁਹਾਨੂੰ ਬਣਾ ਕੇ ਦਿਖਾਵਾਂਗੇ ਸਬਜ਼ੀ ਤੇ ਬਹੁਤ ਵਧੀਆ ਬਣਦੀ ਆ। ਜ਼ਿਆਦਾ ਤੇਲ ਨਹੀਂ ਲੱਗਦਾ, ਬਹੁਤ ਘੱਟ ਤੇਲ ਦੇ ਵਿੱਚ ਜਿਹੜੀ ਸਬਜ਼ੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਤੇ ਬਿਲਕੁਲ ਵੀ ਕੜੱਤਣ ਨਹੀਂ ਰਹੂਗੀ। ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਮੌਸਮ। ਲਓ ਜੀ, ਆਪਣੇ ਵੀ ਵਾਹਿਗੁਰੂ ਦੀ ਕਿਰਪਾ ਹੋ ਗਈ ਆ ਤੇ ਮੀਂਹ ਆ ਗਿਆ ਵਾ। ਸ਼ੁਕਰ ਕੀਤਾ ਆ ਕਿ ਮੀਂਹ ਆ ਗਿਆ। ਪਹਿਲਾਂ ਤਾਂ ਹਨੇਰੀ ਬੱਦਲ ਬਹੁਤ ਜ਼ਿਆਦਾ ਸੀਗਾ, ਕਾਲਾ ਕਾਲਾ ਹੋ ਗਿਆ ਸੀਗਾ, ਮਤਲਬ ਹਨੇਰਾ ਜਿਹਾ ਹੋ ਗਿਆ ਸੀ ਤੇ ਹਨੇਰੀ ਆ ਗਈ। ਮੈਂ ਕਿਹਾ ਵੀ ਨਹੀਂ, ਮੀਂਹ ਨਹੀਂ ਪੈਣਾ ਹੈਗਾ, ਤੇ ਪਰ ਹੁਣ ਜਿਹੜਾ ਹੈਗਾ ਆ ਮੀਂਹ ਪੈ ਗਿਆ ਤਾਂ ਮਨ ਨੂੰ ਥੋੜ੍ਹੀ ਜਿਹੀ ਹਨਾ ਮੀਂਹ ਨਾਲ ਮਤਲਬ ਰਾਹਤ ਮਿਲਦੀ ਆ, ਗਰਮੀ ਤੋਂ ਰਾਹਤ ਮਿਲੀ ਆ ਆਪਾਂ ਨੂੰ ਤੇ ਬਹੁਤ ਵਧੀਆ ਹੋ ਗਿਆ। ਕਿੱਦੇ ਦੇ ਮੀਂਹ ਉਡੀਕਦੇ ਸੀਗੇ, ਹਲੇ ਵੀ ਨਾ ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਆ। ਜ਼ੋਰ ਨਾਲ ਦੱਬ ਕੇ ਮੀਂਹ ਪੈ ਜਾਵੇ ਤਾਂ ਬਹੁਤ ਵਧੀਆ ਆ ਹਨਾ। ਤੇ ਚਲੋ ਇੰਨਾ ਹੀ ਪੈ ਗਿਆ ਹਨਾ, ਇੰਨਾ ਵੀ ਨਹੀਂ ਸੀ ਆ ਰਿਹਾ ਮੀਂਹ, ਡਰਾ ਹੀ ਰਿਹਾ ਸੀ ਰੱਬ। ਪਹਿਲਾਂ ਤਾਂ ਬੱਦਲ ਆ ਜਾਂਦੇ ਸੀ, ਚੱਲ ਜਾਂਦੇ ਸੀ, ਮਤਲਬ ਮਨ ਨੂੰ ਖੁਸ਼ੀ ਜਿਹੀ ਹੁੰਦੀ ਸੀ ਵੇਖ ਕੇ ਪਹਿਲਾਂ, ਪਰ ਹੁਣ ਜਿਹੜਾ ਹੈਗਾ ਆ ਮੀਂਹ ਆ ਗਿਆ ਆ। ਮੈਂ ਸਮਾਨ ਵੀ ਨਹੀਂ ਚੁੱਕਿਆ, ਮੈਂ ਕਿਹਾ ਕੋਈ ਨਹੀਂ ਭਿੱਜ ਲੈ ਸਮਾਨ ਨੂੰ, ਮੈਂ ਕਿਹਾ ਤੂੰ ਮੀਂਹ ਆ ਜਾਵੇ ਬਸ, ਮੈਨੂੰ ਤੇ ਮੀਂਹ ਨਾਲ ਹੈਗਾ ਆ ਵੀ ਮੀਂਹ ਆਉਣਾ ਜ਼ਰੂਰੀ ਆ ਹਨਾ। ਚਲੋ ਜੀ, ਲਓ ਜੀ, ਆਪਾਂ ਲੱਗੇ ਆ ਚਾਹ ਪੀਣ ਤੇ ਨਾਲ ਨਾਲ ਹੀ ਪਿਆਜ਼ ਕੱਟਾਂਗੇ। ਅੱਧਾ ਕਿਲੋ ਆਪਾਂ ਲਏ ਹੈਗੇ ਆ ਕਰੇਲੇ ਤੇ ਓਨੇ ਕੁ ਪਿਆਜ਼ ਆ, ਥੋੜ੍ਹੇ ਜ਼ਿਆਦਾ ਹੋਣਗੇ ਉਦੋਂ। ਤੇ ਇਹਨਾਂ ਨੂੰ ਕੱਟ ਲਾਂਗੇ ਤੇ ਕੂੰਡੇ ਵਿੱਚ ਕੁੱਟ ਕੇ ਜਿਹੜੀ ਸਬਜ਼ੀ ਬਣਾਵਾਂਗੇ, ਬਿਲਕੁਲ ਦਾਦੀ ਮਾਂ ਵਾਲੇ ਤਰੀਕੇ ਨਾਲ ਹੀ ਬਣਾਵਾਂਗੇ ਅੱਜ ਸਬਜ਼ੀ ਆਪਾਂ। ਤੇ ਚਾਹ ਵੈਸੇ ਮੈਂ ਨਹੀਂ ਪੀਂਦੀ ਹੁੰਦੀ ਸ਼ਾਮ ਨੂੰ, ਥੋੜ੍ਹੀ ਜਿਹੀ ਲੱਸੀ ਬਣਾ ਕੇ ਪੀ ਲਈਦੀ ਆ, ਕੱਚੀ ਲੱਸੀ। ਚਾਹ ਮੈਂ ਇਸ ਵੇਲੇ ਘੱਟ ਪੀਂਦੀ ਆ, ਦੁਪਹਿਰੇ ਪੀ ਲਈਦੀ ਆ 2 ਵਜੇ, ਇਸ ਵੇਲੇ ਬਹੁਤ ਘੱਟ ਪੀਂਦੀ ਆ। ਪਰ ਅੱਜ ਮੈਂ ਕਿਹਾ ਚਲੋ ਚਾਹ ਪੀ ਲੈਂਦੇ ਹਾਂ ਹਨਾ, ਥੋੜ੍ਹਾ ਜਿਹਾ ਮੀਂਹ ਆਇਆ ਹੋਣੇ ਦੀ ਖੁਸ਼ੀ ਨਾਲ ਹੀ। ਬਸ ਗਰਮੀ ਤੋਂ ਰਾਹਤ ਮਿਲ ਜਾਵੇ, ਦੱਬ ਕੇ ਮੀਂਹ ਪੈ ਜਾਵੇ, ਹਨੇਰੀਆਂ ਆ ਜਾਣ ਮੀਂਹ ਵਾਲੀਆਂ, ਤਾਂ ਫੇਰ ਆ ਜਿਹੜਾ ਮੌਸਮ ਵਧੀਆ ਲੱਗੂਗਾ। ਮੈਂ ਪੀ ਲਵਾਂ ਜੀ ਚਾਹ ਤੇ ਉਸ ਤੋਂ ਬਾਅਦ ਆਪਾਂ ਕੱਟਦੇ ਹਾਂ ਪਿਆਜ਼। ਪਿਆਜ਼ ਨੂੰ ਬਰੀਕ ਬਰੀਕ ਕੱਟ ਕੇ ਕੁੰਡੀ ਵਿੱਚ ਕੁੱਟ ਲਾਂਗੇ। ਲਓ ਜੀ, ਚਾਹ ਆਪਾਂ ਪੀ ਲਈ ਆ। ਹੁਣ ਆਪਾਂ ਪਿਆਜ਼ ਜਿਹੜੇ ਛਿੱਲ ਕੇ ਬਰੀਕ ਬਰੀਕ ਜਿਹੇ ਕੱਟ ਲਾਂਗੇ, ਕੁੰਡੇ ਵਿੱਚ ਕੁੱਟ ਕੇ ਤੜਕਾ ਲਾਵਾਂਗੇ।
ਤੇ ਭਰ ਕੇ ਦਾਦੀ ਮਾਂ ਦੀ ਰੈਸਪੀ ਨਾਲ ਆਪਾਂ ਜਿਹੜੇ ਹੈਗੇ ਕਰੇਲੇ ਅੱਜ ਬਣਾਉਣੇ ਆ। ਤੇ ਮੈਨੂੰ ਬੜੇ ਪਸੰਦ ਸੀਗੇ, ਦਾਦੀ ਜਿਵੇਂ ਮੇਰੀ ਬਣਾਉਂਦੀ ਹੁੰਦੀ ਸੀ। ਪਰ ਜਿਹੜੀ ਮੈਂ ਪਹਿਲਾਂ ਰੈਸਪੀ ਪਾਈ ਆ ਹਨਾ ਕਰੇਲਿਆਂ ਨੂੰ ਚੰਗੀ ਤਰ੍ਹਾਂ ਫਰਾਈ ਕਰਨ ਵਾਲੀ, ਤਾਂ ਉਹ ਨਾ ਇੱਥੇ ਮੇਰੀ ਮੰਮੀ ਹੁਣੀ, ਮੇਰੀ ਸੱਸ ਜਿਹੜੀ ਹਨਾ, ਤੇ ਮੰਮੀ ਮੇਰੀ ਇੱਥੇ ਇੱਦਾਂ ਉੱਦਾਂ ਹੀ ਬਣਾਉਂਦੀ ਸੀ ਤੇ ਮੈਂ ਫਿਰ ਉੱਦਾਂ ਹੀ ਬਣਾਉਣ ਲੱਗ ਗਈ, ਕਿਉਂਕਿ ਆਪਾਂ ਜੇ ਆਪਦੇ ਤਰੀਕੇ ਨਾਲ ਬਣਾਉਣ ਲੱਗ ਜਾਈਏ ਕਈ ਵਾਰ ਹਨਾ ਨਹੀਂ ਵੀ ਪਸੰਦ ਆਉਂਦੇ ਹੁੰਦੇ, ਤਾਂ ਕਰਕੇ ਫਿਰ ਮੈਂ ਉਸ ਤਰੀਕੇ ਨਾਲ ਬਣਾਉਣ ਲੱਗ ਗਈ। ਤੇ ਪਰ ਮੇਰੇ ਹਸਬੈਂਡ ਖਾ ਲੈਂਦੇ ਨੇ, ਜਿੱਦਾਂ ਮੇਰੀ ਦਾਦੀ ਬਣਾਉਂਦੀ ਸੀ, ਮੇਰੀ ਮੰਮੀ ਵੀ ਉਸੇ ਤਰੀਕੇ ਨਾਲ ਹੀ ਬਣਾਉਂਦੇ ਆ। ਅਸੀਂ ਉੱਥੇ ਜਦੋਂ ਜਾਂਦੇ ਹਾਂ ਤੇ ਬਣਾਏ ਹੁੰਦੇ ਤੇ ਖਾ ਲਈਦੇ ਆ, ਇਹ ਖਾ ਲੈਂਦੇ ਨੇ। ਇਹ ਕਹਿੰਦੇ ਵੀ ਵਧੀਆ ਵਾ, ਨਾਲੇ ਤਾਂ ਤੇਲ ਘੱਟ ਲੱਗਦਾ ਆ ਹਨਾ, ਤੇ ਨਾਲੇ ਬਾਕੀ ਵੀ ਥੋੜ੍ਹੀ ਜਿਹੀ ਮਿਹਨਤ ਘੱਟ ਲੱਗਦੀ ਆ, ਬਸ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ ਆ ਬਣਨ ਵਿੱਚ, ਪਰ ਬਹੁਤ ਵਧੀਆ ਬਣਦੇ ਨੇ। ਚੁੱਲ੍ਹੇ 'ਤੇ ਬਣਾਈਏ ਤਾਂ ਬਹੁਤ ਜਲਦੀ ਬਣ ਜਾਂਦੇ ਆ। ਸਾਡੇ ਤੋਂ ਅੱਜ ਹੁਣ ਮੀਂਹ ਪੈ ਰਿਹਾ ਆ, ਤਾਂ ਕਰਕੇ ਮੈਨੂੰ ਗੈਸ 'ਤੇ ਹੀ ਬਣਾਉਣੇ ਪੈਣੇ ਆ। ਗੈਸ ਵੀ ਸਾਡਾ ਥੋੜ੍ਹਾ ਜਿਹਾ ਸਲੋ ਹੀ ਚੱਲਦਾ ਆ ਹਨਾ। ਚੁੱਲ੍ਹਾ ਅਸੀਂ ਬਦਲਣ ਦੀ ਸੋਚ ਰਹੇ ਹਾਂ, ਸ਼ਾਇਦ ਅਗਲੇ ਮਹੀਨੇ ਬਦਲ ਲਈਏ, ਇੱਕ ਮਹੀਨੇ ਤੱਕ ਹਨਾ, ਦੇਖਦੀ ਹਾਂ, ਕਿਉਂਕਿ ਥੋੜ੍ਹੀ ਜਿਹੀ ਨਾ ਫਲੇਮ ਘੱਟ ਆ, ਅੱਗ ਬਹੁਤ ਘੱਟ ਆ। ਜਿੰਮੀ ਬਹਿ ਜਾ, ਇਹਨੂੰ ਮੀਂਹ ਪੈਂਦੇ ਦਾ ਆ ਵੀ ਮੀਂਹ ਪਈ ਜਾਂਦਾ ਆ, ਤੇ ਬੱਚੇ ਬਾਹਰ ਹਨਾ ਖੇਡਦੇ ਆ ਗਲੀ ਦੇ ਵਿੱਚ, ਮੀਂਹ ਦੇ ਵਿੱਚ ਖੇਡਦੇ ਫਿਰਦੇ ਆ। ਮੇਰਾ ਬੇਟਾ ਵੀ ਆ, ਇਹਨੂੰ ਆਏਂ ਆ ਵੀ ਮੈਂ ਵੀ ਉਹ ਬੋਲਦੇ ਆ ਬਾਹਰ, ਮੇਰਾ ਬੇਟਾ ਬੋਲਦਾ, ਇਹਨੂੰ ਆਏਂ ਆ ਵੀ ਬਾਹਰ ਕਿਉਂ ਫਿਰਦਾ ਵਾ, ਮੀਂਹ ਪੈਂਦਾ ਵਾ, ਤਾਂ ਕਰਕੇ ਇਹ ਆਪਦਾ ਰੌਲਾ ਪਾ ਰਹੀ ਆ। ਜਿੰਮੀ ਟੇਕ ਜਾ। ਬੱਚਿਆਂ ਨੂੰ ਵੀ ਮੀਂਹ ਦਾ ਚਾਅ ਹੈ ਹਨਾ, ਮੌਸਮ ਠੰਡਾ ਹੋ ਗਿਆ, ਇਹਨਾਂ ਨੂੰ ਆਏਂ ਵੀ ਅਸੀਂ ਖੇਡ ਲਈਏ। ਮੀਂਹ ਦਾ ਕਿਹਨੂੰ ਨੀ ਚਾਅ, ਪਰ ਗਰਮੀ ਥੋੜ੍ਹੀ ਜਿਹੀ ਹਲੇ ਨਹੀਂ ਘਟੀ ਹੈਗੀ, ਕਣੀਆਂ ਥੋੜ੍ਹੀਆਂ ਪਈਆਂ ਨਾ, ਖੜਾਕਾ ਆਇਆ ਹਲੇ। ਹਾਂ, ਚਾਂਸ ਹੈਗੇ ਆ ਵੀ ਹੋਰ ਵੀ ਆਊਗਾ ਮੀਂਹ, ਭੋਰ ਚੋਰ ਜੀ, ਮਤਲਬ ਭੂਰ ਜੀ ਪਈ ਜਾਂਦੀ ਆ। ਤੇ ਮੈਂ ਕੂਲਰ ਵੀ ਬੰਦ ਕੀਤਾ ਹੋਇਆ, ਕਿਉਂਕਿ ਫਿਰ ਨਾ ਵਿੱਚ ਆਵਾਜ਼ ਜ਼ਿਆਦਾ ਕੂਲਰ ਦੀ ਆਉਂਦੀ ਹੈ ਤੇ ਮੇਰੀ ਘੱਟ ਆਉਂਦੀ ਆ। ਕਾਫੀ ਵੀਡੀਓ ਮੈਂ ਬਣਾਈਆਂ ਨੇ ਕੂਲਰ ਚੱਲਦੇ ਤੋਂ ਵੀ, ਤੇ ਫਿਰ ਉਹਨਾਂ 'ਚ ਨਾ ਆਵਾਜ਼ ਮੇਰੀ ਜ਼ਿਆਦਾ ਮਤਲਬ ਘੱਟ ਆਉਂਦੀ ਹੈ ਤੇ ਕੂਲਰ ਦੀ ਹੋਈ ਆਈ ਜਾਂਦੀ ਆ, ਤਾਂ ਕਰਕੇ ਮੈਂ ਇੱਦਾਂ ਬਣਾਉਂਦੀ ਆ। ਪੱਖਾ ਕੂਲਰ ਬੰਦ ਕਰਕੇ ਛੱਤ ਵਾਲਾ ਇਕੱਲਾ ਪੱਖਾ ਚੱਲ ਰਿਹਾ ਆ।
ਬਾਕੀ ਹਨਾ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇਕਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਆ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਤੇ ਫੁੱਲ ਵਾਚ ਕਰਿਆ ਕਰੋ ਜੀ ਐਡ ਦੇ ਸਮੇਤ ਹਨਾ, ਪਲੀਜ਼ ਐਡ ਸਕਿਪ ਨਾ ਕਰਿਆ ਕਰੋ, ਰਿਕੁਐਸਟ ਆ। ਜਿਹੜੇ ਸਪੋਰਟ ਕਰਦੇ ਆ ਸੋ ਪਲੀਜ਼ ਦਿਲੋਂ ਸਪੋਰਟ ਕਰਿਆ ਕਰੋ ਹਨਾ। ਜਿਹੜੇ ਪਸੰਦ ਕਰਦੇ ਆ ਵੀਡੀਓ ਮੇਰੀਆਂ ਦੇਖਣੀਆਂ, ਸਾਰੇ ਭੈਣ ਭਰਾਵਾਂ ਨੂੰ, ਸਾਰੀ YouTube family ਨੂੰ ਰਿਕੁਐਸਟ ਆ ਕਿ ਐਡ ਸਕਿਪ ਨਾ ਕਰਿਆ ਕਰੋ। ਚਲੋ ਜੀ, ਆਪਾਂ ਪਿਆਜ਼ ਆ ਜਿਹੜੇ ਛਿੱਲ ਕੇ ਕੱਟ ਕੇ ਤਿਆਰ ਕਰ ਲਈਏ, ਫਿਰ ਅੱਗੇ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਕਰਨੀ ਆ। ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ ਪਿਆਜ਼ ਵਗੈਰਾ ਕੱਟ ਕੇ। ਲੋ ਜੀ, ਪਿਆਜ਼ ਆਪਾਂ ਕੱਟ ਲਏ ਨੇ ਤੇ 5-7 ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਜਿੰਨੀਆਂ ਕੁ ਆਪਾਂ ਪਾਉਣੀਆਂ ਨੇ ਉਸ ਹਿਸਾਬ ਨਾਲ ਹਰੀਆਂ ਮਿਰਚਾਂ ਲੈ ਲਈਆਂ ਤੇ ਨਮਕ ਲੈ ਲਿਆ ਸਵਾਦ ਅਨੁਸਾਰ। ਠੀਕ ਹੈ ਜੀ, ਹੁਣ ਇਹਨੂੰ ਕੁੱਟ ਕੇ ਤਿਆਰ ਕਰ ਲਾਂਗੇ। ਤੇ ਕਰੇਲਿਆਂ ਨੂੰ ਮੈਂ ਨਮਕ ਲਾ ਕੇ 2-3 ਘੰਟੇ ਲਈ ਉੱਦਾਂ ਹੀ ਛੱਡਤਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਧੋ ਕੇ ਚੰਗੀ ਤਰ੍ਹਾਂ ਰੱਖਿਆ ਹੀ ਆ ਤਾਂ ਕਿ ਪਾਣੀ ਜਿਹੜਾ ਉਹਨਾਂ ਦਾ ਜਿਹੜਾ ਵਿੱਚ ਰਹਿ ਗਿਆ ਇਹ ਨੁੱਚੜ ਜੂਗਾ, ਸਮਾਰ ਕੇ ਸੁੱਕ ਜਾਣਗੇ। ਤੇ ਵੈਸੇ ਧੁੱਪੇ ਰੱਖਣੇ ਚਾਹੀਦੇ ਸੀ ਪਰ ਧੁੱਪ ਜਿਹੜੀ ਨਿਕਲੀ ਨਹੀਂ, ਪਰ ਨਮਕ ਲਾ ਕੇ ਰੱਖ ਦਈਏ ਤਾਂ ਵੀ ਜਿਹੜੀ ਕੜੱਤ ਆ ਨਾ ਨਿਕਲ ਜਾਂਦੀ ਹੈ ਕਰੇਲਿਆਂ ਦੀ। ਤੇ ਹੁਣ ਉਹਨਾਂ ਨੂੰ ਧੋ ਸਮਾਰ ਕੇ ਆਪਾਂ ਜਿਹੜਾ ਹੈਗਾ ਰੱਖ ਆਏ ਆ। ਤੇ ਹੁਣ ਇਹ ਜਿਹੜੀਆਂ ਮਿਰਚਾਂ ਨੇ ਤੇ ਨਮਕ ਪਾ ਕੇ ਆਪਾਂ ਇਹਨਾਂ ਨੂੰ ਕੁੱਟ ਲੈਂਦੇ ਆ। ਇਹ ਨਾ ਫਰਿੱਜ ਵਿੱਚ ਪਈਆਂ ਸੀਗੀਆਂ ਤੇ ਚੀੜੀਆਂ ਜਿਹੀਆਂ ਹੋ ਗਈਆਂ, ਥੋੜ੍ਹਾ ਜਿਹਾ ਟਾਈਮ ਆ ਜਿਹੜਾ ਲੱਗੂਗਾ ਕੁੱਟਣ ਤੇ, ਪਰ ਜਿਹੜਾ ਕੁੰਡੇ ਵਿੱਚ ਮਸਾਲਾ ਕੁੱਟ ਕੇ ਆਪਾਂ ਸਬਜ਼ੀ ਬਣਾਉਂਦੇ ਆ ਨਾ, ਉਹਦਾ ਟੇਸਟ ਹੀ ਵੱਖਰਾ ਹੁੰਦਾ ਵਾ। ਤੇ ਲਓ ਜੀ, ਬਾਰਿਸ਼ ਵੀ ਹਟ ਗਈ ਆ, ਬਸ ਥੋੜ੍ਹੀ ਥੋੜ੍ਹੀ ਕੋਈ ਕੋਈ ਕਣੀ ਡਿੱਗ ਰਹੀ ਆ। ਮੈਂ ਦੇਖਿਆ ਵਾਹਵਾ ਸਾਰੀ ਬਾਰਿਸ਼ ਆਊਗੀ, ਪਰ ਨਹੀਂ, ਬੱਦਲ ਤੇ ਹਲੇ ਵੀ ਬਹੁਤ ਨੇ। ਜੇ ਆਪਾਂ ਤਾਜ਼ੀਆਂ ਮਿਰਚਾਂ ਲੈ ਕੇ ਕੁੱਟੀਏ ਤਾਂ ਬਹੁਤ ਜਲਦੀ ਕੁੱਟੀਆਂ ਜਾਂਦੀਆਂ ਨੇ, ਪਰ ਇਹ ਜਿਹੜੀਆਂ ਥੋੜ੍ਹੀਆਂ ਜਿਹੀਆਂ ਹੈਗੀਆਂ ਨੇ ਫਰਿੱਜ 'ਚ ਰੱਖੀਆਂ ਕਰਕੇ ਚੀੜੀਆਂ ਹੋ ਗਈਆਂ, ਕਿਉਂਕਿ ਆਪਣੀ ਫਰਿੱਜ ਦੀ ਕੂਲਿੰਗ ਆ ਜਿਹੜੀ ਬਹੁਤ ਜ਼ਿਆਦਾ ਹੈ। ਪੁਰਾਣੀ ਫਰਿੱਜ ਆ ਗੋਦਰੇਜ ਵਾਲੀ, ਜਿਹੜੀਆਂ ਪੁਰਾਣੀਆਂ ਪਹਿਲਾਂ ਹੁੰਦੀਆਂ ਸੀ ਛੋਟੀਆਂ ਛੋਟੀਆਂ ਜਿਹੀਆਂ। ਚੰਗੀ ਤਰ੍ਹਾਂ ਆਪਾਂ ਕੁੱਟ ਲੈਣੀਆਂ ਮਿਰਚਾਂ। ਤੇ ਕਰੇਲੇ ਵਾਕਈ ਬਹੁਤ ਟੇਸਟੀ ਬਣਦੇ ਆ ਇਸ ਤਰੀਕੇ ਨਾਲ। ਲਓ ਜੀ, ਮਿਰਚਾਂ ਆਪਣੀਆਂ ਕੁੱਟੀਆਂ ਗਈਆਂ ਨੇ ਤੇ ਆਪਾਂ ਪਿਆਜ਼ ਲਏ ਨੇ, ਇਹਨਾਂ ਨੂੰ ਆਪਾਂ ਪਾਣੀ 'ਚ ਡੁਬੋਤਾ ਸੀਗਾ ਤਾਂ ਕਿ ਜਿਹੜੇ ਹੈਗੇ ਧੋਤੇ ਜਾਣ।
ਲਓ ਜੀ, ਆਪਾਂ ਜਿਹੜੇ ਹੈਗੇ ਪਿਆਜ਼ ਵੀ ਕੁੱਟ ਲੈਣੇ ਆ। ਸਾਰੇ ਪਾ ਲੈਣੇ ਇਕੱਠੇ, ਫਿਰ ਹੌਲੀ ਹੌਲੀ ਇਹਨਾਂ ਨੂੰ ਕੁੱਟ ਲਾਂਗੇ। ਮੈਂ ਕਈ ਵਾਰ ਆਪਾਂ ਛਿੱਲ ਕੇ ਵੀ ਹਨਾ ਧੋ ਲੈਂਦੇ ਤੇ ਫੇਰ ਕੱਟਦੇ ਆ, ਪਰ ਮੈਂ ਕੱਟ ਕੇ ਧੋਣ ਲੱਗੀ ਆ। ਉਵੇਂ ਵੀ ਸਹੀ ਰਹੂਗਾ ਜੇ ਆਪਾਂ ਛਿੱਲ ਕੇ ਧੋ ਕੇ ਤੇ ਫੇਰ ਕੱਟੀਏ, ਉਵੇਂ ਵੀ ਵਧੀਆ ਰਹੂਗੇ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਕੁੱਟ ਲੈਣਾ ਆ ਹੌਲੀ ਹੌਲੀ ਜਾਣੀ, ਕਿਉਂਕਿ ਜੇ ਜਲਦੀ ਕਰੀ ਤੇ ਫਿਰ ਪਿਆਜ਼ ਜਿਹੜੇ ਬਾਹਰ ਡਿੱਗ ਜਾਣਗੇ ਕੁੰਡੀ ਚੋਂ। ਹੁਣ ਤੇ ਮੈਕਸੀਆਂ ਗ੍ਰੈਂਡਰਾਂ ਨੇ ਥਾਂ ਲੈ ਲਈ ਕੁੰਡਿਆਂ ਘੋਟਣਿਆਂ ਦੀ ਹਨਾ, ਪਰ ਕੁੰਡਾ ਘੋਟਣਾ ਜਾਂ ਕੁੰਡਾ ਸੋਟਾ ਕਹਿ ਲਓ, ਹੋਰ ਵੀ ਕਈ ਕੁਛ ਕਹਿੰਦੇ ਆ ਹਨਾ ਇਹਨੂੰ। ਤੁਸੀਂ ਕੀ ਕਹਿੰਦੇ ਹੋ ਕੁੰਡੇ ਘੋਟਣੇ ਨੂੰ? ਸਾਡੇ ਕੁੰਡਾ ਘੋਟਣਾ ਕਹਿੰਦੇ ਆ ਇਹਨੂੰ। ਤੇ ਇਹਦੇ 'ਚ ਜਿਹੜਾ ਕੁੱਟਣ ਦਾ ਸੀਗਾ ਮਸਾਲਾ, ਚਟਣੀ ਜਾਂ ਕੁਛ ਵੀ ਹਨਾ ਚੀਜ਼, ਤਾਂ ਉਹਦਾ ਸਵਾਦ ਆ ਜਿਹੜਾ ਵੱਖਰਾ ਹੁੰਦਾ ਸੀਗਾ। ਮੈਕਸੀਆਂ 'ਚ ਜਾਂ ਗ੍ਰੈਂਡਰ ਲੈ ਲਓ ਹਨਾ, ਇਹਨਾਂ ਨਾਲ ਉਹ ਟੇਸਟ ਨਹੀਂ ਰਿਹਾ ਹੈਗਾ। ਪਰ ਹਾਂ, ਜੀਵਨ ਸ਼ੈਲੀ ਹੈ ਜਿਹੜੀ ਸੁਖਾਲੀ ਹੋ ਗਈ ਆ ਆਪਣੀ, ਪਰ ਚੀਜ਼ਾਂ ਦਾ ਉਹ ਟੇਸਟ ਰਿਹਾ ਨਹੀਂ ਹੈਗਾ। ਲਓ ਜੀ, ਪਿਆਜ਼ ਆਪਾਂ ਕੱਟ ਕੁੱਟ ਕੇ ਤਿਆਰ ਕਰ ਲਏ ਨੇ। ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਆ ਹਲਦੀ ਰਲਾ ਲਾਂਗੇ। ਚਲੋ ਜੀ, ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਹੈ। ਕੀ ਆ, ਜਿੰਨਾ ਕੁ ਤੁਸੀਂ ਤੇਲ ਪਾਉਣਾ ਚਾਹੋਗੇ ਓਨਾ ਕੁ ਤੁਸੀਂ ਪਾ ਲਿਓ। ਮੈਂ ਅੰਦਾਜ਼ੇ ਨਾਲ ਇੱਕ ਕੜਛੀ ਹੈ ਜਿਹੜੀ ਤੇਲ ਦੀ ਪਾ ਲਈ ਆ, ਇੱਕ ਕੜਛੀ, ਠੀਕ ਹੈ ਜੀ। ਇੰਨੀ ਦੇ ਵਿੱਚ ਹੀ ਜਿਹੜੇ ਕਰੇਲੇ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣੇ ਆ। ਦੇਖੋ, ਨਮਕ ਮਿਰਚੀ ਇਹਦੇ ਵਿੱਚ ਆਪਣੀ ਆਲਰੇਡੀ ਪਾਈ ਹੋਈ ਆ, ਹਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ ਪਾਊਡਰ। ਜਦ ਤਾਈਂ ਆਪਣਾ ਤੇਲ ਗਰਮ ਹੋਣਾ ਹੈ ਨਾ, ਜਦ ਤਾਈਂ ਆਪਾਂ ਇਹ ਪ੍ਰੋਸੈਸ ਕਰ ਲੈਣਾ ਹੈ ਜਿਹੜਾ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਚਮਚ। ਲਓ ਜੀ, ਇਹਦੇ 'ਚ ਆਪਾਂ ਹਲਦੀ ਪਾ ਲਾਂਗੇ ਤੇ ਇਹਨੂੰ ਕਰ ਲਾਂਗੇ ਆਪਾਂ ਮਿਕਸ ਸਾਰੇ ਨੂੰ। ਤੁਸੀਂ ਇਹਦੇ ਵਿੱਚ ਅਦਰਕ, ਲਸਣ, ਟਮਾਟਰ ਜੋ ਵੀ ਪਾਉਣਾ ਚਾਹੁੰਦੇ ਹੋ ਪਾ ਲਿਓ ਇਹ ਮਸਾਲੇ ਦੇ ਵਿੱਚ ਕੁੱਟ ਕੇ, ਠੀਕ ਹੈ ਜੀ। ਪਰ ਮੈਂ ਕੁਛ ਵੀ ਇਦਾਂ ਦਾ ਨਹੀਂ ਪਾਉਣਾ ਕਿਉਂਕਿ ਨਾ ਗਰਮੀ ਬਹੁਤ ਜ਼ਿਆਦਾ ਆ ਤੇ ਲਸਣ ਅਦਰਕ ਆ ਜਿਹੜਾ ਗਰਮ ਆ। ਲਓ ਜੀ, ਮਸਾਲਾ ਆਪਣਾ ਰੈਡੀ ਹੋ ਗਿਆ। ਤੇ ਲਓ ਜੀ, ਇਹ ਆਪਣੇ ਹੈਗੇ ਆ ਕਰੇਲੇ ਆਪਾਂ ਲਏ ਨੇ, ਠੀਕ ਹੈ ਜੀ। ਤੇ ਇਹ ਆਪਾਂ ਲਿਆਂਦੀ ਹੈ ਰੀਲ। ਤੇ ਤੇਲ ਵੀ ਆਪਣਾ ਜਿਹੜਾ ਗਰਮ ਹੋ ਰਿਹਾ ਵਾ, ਤੇ ਇਹਨਾਂ ਵਿੱਚ ਆਪਾਂ ਇਸ ਤਰ੍ਹਾਂ ਮਸਾਲਾ ਭਰ ਲੈਣਾ ਹੈ। ਸਾਰੇ ਪਹਿਲਾਂ ਮਸਾਲਾ ਭਰ ਕੇ ਮੈਂ ਰੱਖ ਲੈਣੇ ਇਦਾਂ ਚਮਚੇ ਨਾਲ, ਆਸਾਨ ਹੋ ਜਾਂਦਾ ਭਰਨਾ। ਤੇ ਜਦੋਂ ਮੈਂ ਨਾ ਆਹ ਕੁੱਟ ਰਹੀ ਸੀਗੀ ਪਿਆਜ਼ ਵਗੈਰਾ, ਤੇ ਮੈਂ ਪਹਿਲਾਂ ਸੋਚਿਆ ਸੀ ਵੀ ਮਿਰਚਾਂ ਕੱਢ ਲੈਂਦੀ ਹਾਂ, ਪਰ ਮੈਂ ਕੱਢੀਆਂ ਨਹੀਂ, ਫਿਰ ਮੈਂ ਕਿਹਾ ਵਿੱਚ ਹੀ ਜਾਣ ਦੇ, ਹਨਾ। ਤੇ ਉਹ ਮੂੰਹ ਤੇ ਨਾ ਛਿੱਟੇ ਜਿਹੇ ਪੈ ਗਏ ਤੇ ਜਲਨ ਹੋਈ ਜਾਂਦੀ ਆ। ਇਹ ਸਾਰੇ ਕਰੇਲੇ ਜਿਹੜੇ ਆਪਾਂ ਇਸੇ ਤਰੀਕੇ ਭਰ ਲੈਣੇ ਆ। ਰੀਲ ਇਹਨਾਂ ਦੇ ਤਾਂ ਲਪੇਟਣੀ ਆ ਆਪਾਂ ਨੇ, ਤਾਂ ਕਿ ਜਦੋਂ ਆਪਾਂ ਕਰੇਲਿਆਂ ਨੂੰ ਪਲਟੀਏ ਨਾ ਤੇ ਇਹਨਾਂ ਦਾ ਮਸਾਲਾ ਜਿਹੜਾ ਨਿਕਲੇ ਨਾ, ਖਿਲਰੇ ਨਾ ਵਿੱਚੋਂ, ਠੀਕ ਹੈ ਜੀ, ਵਿੱਚੇ ਹੀ ਰਵੇ। ਇਹ ਦੇਖੋ ਕਿੱਡਾ ਕਰੇਲਾ ਆ, ਸਾਰੇ ਕਰੇਲਿਆਂ ਤੋਂ ਵੱਡਾ ਕਰੇਲਾ ਇਹ ਵਾਲਾ ਆ। ਚਲੋ ਜੀ, ਸਾਰੇ ਆਪਾਂ ਫਿਲ ਕਰ ਲੈਣੇ ਆ। ਜਦ ਤਾਈਂ ਆਪਣਾ ਤੇਲ ਆ ਫੁੱਲ ਗਰਮ ਹੋਣਾ ਚਾਹੀਦਾ ਹੈ, ਫੁੱਲ ਗਰਮ, ਠੀਕ ਆ ਜੀ।
ਇਹਦੇ 'ਚ ਸਭ ਤੋਂ ਘੱਟ ਮਸਾਲਾ ਪੈਣਾ ਤੇ ਇਹ ਸਭ ਤੋਂ ਛੋਟਾ ਆ। ਓਏ, ਲਾਈਟ ਆ ਗਈ, ਮਾੜੀ ਜਿਹੀ ਹਵਾ ਚੱਲਦੀ ਆ, ਲਾਈਟ ਕੱਟ ਦਿੰਦੇ ਆ। ਚਲੋ ਜੀ, ਜਿਹੜਾ ਮਸਾਲਾ ਬਚਿਆ ਉਹ ਵੀ ਆਪਾਂ ਵੇਸਟ ਨਹੀਂ ਕਰਨਾ ਹੈਗਾ, ਉਹਦਾ ਵੀ ਯੂਜ਼ ਕਰਾਂਗੇ। ਗੈਸ ਸਿਮ ਕਰ ਦਈਏ ਕਿਉਂਕਿ ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ ਹੈ। ਦੋ ਕਰੇਲੇ ਰਹਿ ਗਏ ਭਰਨ ਵਾਲੇ, ਇਹ ਵੀ ਭਰ ਦਿੰਨੇ ਆਪਾਂ। Just wait and watch. ਲਓ ਜੀ, ਕਰੇਲੇ ਬਹੁਤ ਤਰ੍ਹਾਂ ਬਣਦੇ ਨੇ, 4-5 ਤਰ੍ਹਾਂ ਤਾਂ ਮੈਂ ਬਣਾ ਲੈਂਦੀ ਹਾਂ ਇਹਨਾਂ ਨੂੰ। ਠੀਕ ਹੈ ਜੀ। ਲਓ ਜੀ, ਹੁਣ ਵਾਰੀ ਆ ਗਈ ਰੀਲ ਦੀ। ਤੇ ਰੀਲ ਤੁਸੀਂ ਸਾਫ਼ ਲੈਣੀ ਆ, ਗੰਦੀ ਨਹੀਂ ਹੋਣੀ ਚਾਹੀਦੀ। ਓਏ ਹੋਏ, ਆ ਜਾ ਲੋਟਾ। ਲਓ ਜੀ, ਤੇ ਸਮੈਲ ਇਹਨਾਂ ਦੀ ਇਸ ਤਰ੍ਹਾਂ ਆਊ ਜਿੱਦਾਂ ਪਕੌੜੇ ਕੱਢ ਰਹੇ ਹੁੰਦੇ ਆਪਾਂ। ਇੱਥੇ ਵੀ ਥੋੜਾ ਜਿਹਾ ਲਪੇਟ ਦਿੰਦੇ ਹਾਂ, ਵੈਸੇ ਜ਼ਰੂਰਤ ਨਹੀਂ ਹੈਗੀ, ਛੋਟਾ ਸੀ ਇਹ ਕਰੇਲਾ ਸਭ ਤੋਂ। ਅੱਜ ਸਭ ਤੋਂ ਵੱਡੇ ਨੂੰ ਸੁੱਟੀਏ ਪਹਿਲਾਂ ਵਿੱਚ, ਇਹਦੀ ਲਵਾਈਏ ਡੋਂਕੀ। ਉਹ ਕਿੱਧਰ ਜਾਣਾ? ਲਓ, ਜਦੋਂ ਆਪਾਂ ਬੋਲ ਬੋਲ ਕੇ ਕੰਮ ਕਰਦੇ ਹਾਂ ਫਿਰ ਹੌਲੀ ਹੁੰਦਾ ਆ, ਜਦੋਂ ਚੁੱਪ ਚਪੀਤੇ ਕਰੀ ਜਾਂਦੇ ਆ ਨਾ ਫਿਰ ਜਲਦੀ ਹੋ ਜਾਂਦਾ।
ਹਾਏ, ਇੱਥੇ ਨਾ ਮੇਰੇ ਭੋਰੀ ਹੋਈ ਹੋਈ ਆ, ਭੋਰੀ ਇੱਥੇ ਆ ਉਂਗਲੀ ਦੇ ਉੱਪਰ। ਉਹ ਜਦੋਂ ਧਾਗਾ ਲੱਗਦਾ ਆ ਨਾ ਵਿੱਚ, ਫਿਰ ਕੱਟਦੀ ਆ ਤਾਂ ਥੋੜ੍ਹਾ ਜਿਹਾ ਨਾ ਕੱਸ ਕੇ ਲੱਗ ਜਾਂਦਾ ਵਾ ਤੇ ਫਿਰ ਦੁਖਦਾ ਆ ਹੱਥ। ਇੱਥੇ ਲਾਉਣੀ ਆ ਬੈਂਡਡ, ਭੋਰੀਆਂ ਵਾਲੇ ਪਏ ਆ। ਲਓ ਜੀ, ਆਪਾਂ ਕਰੇਲੇ ਸਾਰੇ ਪਾ ਦਿੱਤੇ ਆ। ਮਾੜੇ ਜਿਹੇ ਹੱਥ ਸਾਬਣ ਨਾਲ ਧੋ ਲਈਏ, ਭਾਂਡੇ ਵਾਲਿਆਂ ਨਾਲ ਹੀ ਧੋ ਲੈਂਦੇ ਆ। ਇਹਦੇ ਨਾਲ ਨਾ ਮਿਰਚਾਂ ਜਿਹੀਆਂ ਲੱਥ ਜਾਣਗੀਆਂ ਹੱਥ ਤੋਂ, ਕਿਉਂਕਿ ਕਈ ਵਾਰ ਫਿਰ ਮੂੰਹ ਨੂੰ ਹੱਥ ਲੱਗ ਜਾਂਦਾ, ਮੂੰਹ ਤੇ ਤਾਂ ਅੱਗੇ ਛਿੱਟੇ ਪੈ ਕੇ ਸਾੜ ਪਈ ਜਾਂਦਾ। ਤੇ ਹੁਣ ਆਪਾਂ ਲਵਾਂਗੇ ਜੀ ਚਿਮਟਾ ਤੇ ਇਹਨਾਂ ਨੂੰ ਗੈਸ ਨੂੰ ਕਰ ਦਿਆਂਗੇ ਫੁੱਲ, ਆਪਣਾ ਗੈਸ ਵੀ ਸਲੋ ਸੀ। ਇਹਨਾਂ ਨੂੰ ਇਸੇ ਤਰ੍ਹਾਂ ਪਲਟ ਪਲਟ ਕੇ ਸਾਰਿਆਂ ਨੂੰ ਜਿਹੜਾ ਹੈਗਾ ਆ ਪਕਾ ਲੈਣਾ ਚੰਗੀ ਤਰ੍ਹਾਂ, ਕ੍ਰਿਸਪੀ ਜਿਹੇ ਕਰ ਲੈਣੇ ਨੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਇੱਕ ਵਾਰ ਇਹਨਾਂ ਨੂੰ ਪਲਟਦੀ ਹਾਂ ਜਿਹੜੇ ਪਹਿਲਾਂ ਦੇ ਪਾਏ ਹੋਏ ਨੇ। ਦੇਖੋ ਹਲਕੇ ਹਲਕੇ ਕਲਰ ਵੀ ਇਹਨਾਂ ਦਾ ਚੇਂਜ ਹੋਣਾ ਸਟਾਰਟ ਹੋ ਗਿਆ ਵਾ। ਕੁਝ ਮੈਂ ਪਹਿਲਾਂ ਪਲਟ ਵੀ ਦਿੱਤੇ ਨੇ ਵਿੱਚ। ਲਓ ਜੀ, ਪਹਿਲਾਂ ਆਪਾਂ ਕਰੇਲੇ ਆ ਜਿਹੜੇ ਚੰਗੀ ਤਰ੍ਹਾਂ ਪਕਾ ਲਈਏ, ਫਿਰ ਇਹ ਮਸਾਲੇ ਦਾ ਕੀ ਯੂਜ਼ ਆ ਆਪਾਂ ਤੁਹਾਨੂੰ ਦੱਸਦੇ ਹਾਂ। ਕਰੇਲੇ ਜਿਹੜੇ ਪੱਕ ਕੇ ਬਿਲਕੁਲ ਤਿਆਰ ਨੇ। ਮੈਂ ਕਾਫੀ ਵਾਰ ਵਿੱਚ ਵਿੱਚ ਦੀ ਇਹਨਾਂ ਨੂੰ ਹਿਲਾਉਂਦੀ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਨਾ ਕਿੰਨੇ ਵਧੀਆ ਬਣ ਕੇ ਰੈਡੀ ਹੋਏ ਆ। ਤੇ ਹੁਣ ਅੱਗੇ ਤੁਸੀਂ ਕੀ ਕਰਨਾ ਆ, ਇਹ ਥੋੜ੍ਹਾ ਜਿਹਾ ਕੱਚਾ ਆ, ਵੈਸੇ ਇਹ ਵੀ ਬਣਿਆ ਹੋਇਆ ਆ, ਬਸ ਦੇਖਣ 'ਚ ਲੱਗ ਰਿਹਾ ਆ। ਹੁਣ ਕੀ ਕਰਨਾ, ਇਹਨਾਂ ਕਰੇਲਿਆਂ ਨੂੰ ਇਦਾਂ ਸਾਈਡ ਤੇ ਕਰ ਲੈਣਾ, ਠੀਕ ਹੈ ਜੀ। ਤੇ ਜਿਹੜਾ ਇਹ ਵਾਲਾ ਮਸਾਲਾ ਬਚਿਆ ਹੋਇਆ ਕੁੰਡੀ ਵਾਲਾ, ਇਹਨੂੰ ਆਪਾਂ ਇਹਦੇ ਵਿੱਚ ਪਾ ਦਿਆਂਗੇ। ਜੇ ਆਪਾਂ ਪਹਿਲਾਂ ਪਾਉਂਦੇ ਮਸਾਲਾ ਕਾਲਾ ਹੋ ਜਾਣਾ ਸੀ, ਜਲ ਜਾਣਾ ਸੀ। ਅਸੀਂ ਦਾਲ ਵਗੈਰਾ ਨਾਲ ਕੁਛ ਨਹੀਂ ਬਣਾਉਂਦੇ। ਹਾਂ, ਜੇ ਕਿਸੇ ਨੇ ਇਕੱਲੇ ਕਰੇਲੇ ਨਹੀਂ ਲੈਣੇ ਹੈਗੇ ਤੇ ਨਾਲ ਦਹੀਂ ਲੈ ਲੈਂਦਾ ਆ।
ਇਹਦੇ ਵਿੱਚ ਕੀ ਟਾਈਮ ਲੱਗਦਾ ਆ? ਇਹਦੇ ਵਿੱਚ ਜਦੋਂ ਜਿਹੜਾ ਆਪਾਂ ਮਸਾਲਾ ਵਗੈਰਾ ਬਿਲਕੁਲ ਉਸੇ ਤਰ੍ਹਾਂ ਤਿਆਰ ਕਰ ਲੈਣਾ, ਠੀਕ ਆ ਜੀ। ਤੁਸੀਂ ਦੇਖਿਆ ਹਨਾ, ਇਹਦੇ 'ਚ ਸਿਰਫ ਇੱਕ ਧਾਗਾ ਲਪੇਟਣ ਦਾ ਕੰਮ ਜ਼ਿਆਦਾ ਹੁੰਦਾ ਆ ਤੇ ਬਾਕੀ ਆਪਾਂ ਇਹਨਾਂ ਨੂੰ ਜਿੱਦਾਂ ਦੂਸਰੀ ਸਬਜ਼ੀ ਬਣਾਉਂਦੇ ਆ ਉਦਾਂ ਇਹਨਾਂ ਨੂੰ ਰੱਖ ਕੇ ਚੱਲ ਜਾਣਾ ਆ ਤੇ ਆਪਣੇ ਆਪੇ ਪੱਕਦੇ ਰਹਿੰਦੇ ਆ ਕਰੇਲੇ, ਠੀਕ ਆ। ਤੇ ਹੁਣ ਇਹ ਮਸਾਲਾ ਪਕਾ ਲੈਣਾ ਆ ਆਪਾਂ ਤੇ ਬਾਕੀ ਆਪਣਾ ਰੈਡੀ ਆ ਸਬਜ਼ੀ। ਬਸ ਮੈਂ ਦੇਖੋ ਮੈਂ ਧਰ ਕੇ ਚੱਲ ਗਈ ਆ, ਵਿੱਚ ਵਿੱਚ ਦੀ ਇਹਨੂੰ ਹਿਲਾਉਂਦੀ ਰਹੀ ਆ ਸਬਜ਼ੀ ਨੂੰ, ਮੈਨੂੰ ਕੋਈ ਟਾਈਮ ਨਹੀਂ ਲੱਗਿਆ, ਕੁਛ ਨਹੀਂ। ਬਸ ਧਾਗਾ ਲਪੇਟਣ ਵਾਲਾ ਟਾਈਮ ਆ ਜਿਹੜਾ ਉਹ ਐਕਸਟਰਾ ਲੱਗਦਾ ਆ ਤੇ ਉਹ ਥੋੜਾ ਟਾਈਮ ਲੱਗਦਾ, ਕਿੰਨਾ ਕੁ ਟਾਈਮ ਲੱਗਿਆ ਕਿਤੇ। ਤੇ ਉਹ ਆਪਾਂ ਜਦੋਂ ਤਲਦੇ ਆ ਕਰੇਲੇ, ਫਰਾਈ ਕਰਦੇ ਆ ਡੀਪ ਫਰਾਈ, ਤਾਂ ਉਦੋਂ ਕਿੰਨਾ ਜ਼ਿਆਦਾ ਟਾਈਮ ਲੱਗਦਾ ਆ। ਆਪਾਂ ਨੂੰ ਗੈਸ ਦੇ ਉੱਪਰ ਖੜ ਕੇ ਕੰਮ ਕਰਨਾ ਪੈਂਦਾ ਆ ਬਿਲਕੁਲ ਕੋਲੇ, ਹਨਾ। ਤੇ ਹੁਣ ਆਪਾਂ ਕੋਲੇ ਨਹੀਂ ਖੜੇ ਹੈਗੇ, ਠੀਕ ਹੈ ਜੀ। ਤੇ ਸਾਈਡ ਤੇ ਆਪਾਂ ਇਹ ਕੰਮ ਜਿਹੜਾ ਕੀਤਾ ਆ ਬਸ ਧਰ ਕੇ ਤੇ ਮੈਂ ਆਪਣਾ ਹੋਰ ਕੋਈ ਕੰਮ ਕਰ ਲਿਆ। ਚਲੋ ਰਿਕਾਰਡ ਮੈਂ ਨਹੀਂ ਕੀਤਾ ਕਿਉਂਕਿ ਬਲੌਗ ਪਹਿਲਾਂ ਹੀ ਬਹੁਤ ਜ਼ਿਆਦਾ ਆਲਰੇਡੀ ਲੰਬਾ ਹੋ ਗਿਆ ਵਾ। ਤੇ ਲਓ ਜੀ, ਆਪਣੇ ਜਿਹੜੇ ਕਰੇਲੇ ਆ ਬਣ ਕੇ ਬਿਲਕੁਲ ਤਿਆਰ ਨੇ। ਤੁਹਾਨੂੰ ਮੇਰੀ ਰੈਸਪੀ ਇਹ ਕਿੱਦਾਂ ਲੱਗੀ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਮੈਂ ਆਪਦੀ ਦਾਦੀ ਵਾਲੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।